ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਸੂਹਬ ਤਾ ਸੁਹਾਗਣੀ ਜਾ ਮੰਨਿ ਲੈਹਿ ਸਚੁ ਨਾਉ। ਸਤਿਗੁਰ ਆਪਣਾ ਮਨਾਇ ਲੈ, ਰੂਪ ਚੜ੍ਹੀ ਤਾਂ ਅਗਲਾ ਦੂਜਾ ਨਾਹੀ ਥਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਦੇ ਮਹਾਨ ਪਵਿੱਤਰ ਸਮੁੰਦਰ ਵੱਡੇ ਮਹਾਨ ਖਜ਼ਾਨੇ ਦੇ ਵਿੱਚੋਂ ਆਓ ਸਾਧ ਸੰਗਤ ਜੀ, ਪਾਵਨ ਹੁਕਮਨਾਮਾ ਸਾਹਿਬ ਦੇ ਅਰਥਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਇਸ ਹੁਕਮਨਾਮਾ ਸਾਹਿਬ ਦੇ ਵਿੱਚ ਦੋ ਸ਼ਲੋਕ ਨੇ ਤੇ ਇੱਕ ਪੌੜੀ ਹੈ। ਪਹਿਲਾਂ ਵਾਰਾਂ ਦੇ ਵਿੱਚ ਪੌੜੀਆਂ ਹੀ ਹੁੰਦੀਆਂ ਸਨ। ਜਿਹੜੀ ਪੌੜੀ ਹੁੰਦੀ ਆ, ਇਹ ਕਿਸੇ ਵੀ ਸ਼ਬਦ ਦਾ ਕੇਂਦਰੀ ਭਾਵ ਹੁੰਦੀ ਆ, ਸੈਂਟਰਲ ਆਈਡੀਆ ਹੁੰਦੀ ਆ। ਜਿਵੇਂ ਕਿਸੇ ਸ਼ਬਦ ਵਿੱਚ ਰਹਾਉ ਦੀ ਪੰਕਤੀ ਹੁੰਦੀ ਨਾ, ਕੇਂਦਰੀ ਭਾਵ, ਇਸੇ ਤਰ੍ਹਾਂ ਵਾਰਾਂ ਦੇ ਵਿੱਚ ਜਿਹੜੀਆਂ ਪੌੜੀਆਂ ਹੁੰਦੀਆਂ ਨੇ, ਉਹ ਕੇਂਦਰੀ ਭਾਵ ਹੁੰਦੀਆਂ ਨੇ। ਸ਼ਲੋਕ ਮਹੱਲਾ ਤੀਜਾ, ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦਾ ਸ਼ਬਦ। ਜਦੋਂ ਕਹੀਏ ਨਾ ਗੁਰੂ ਅਮਰਦਾਸ ਜੀ ਮਹਾਰਾਜ, ਉਹਨਾਂ ਦੀ ਸਾਰੀ ਜੀਵਨੀ ਸਾਡੇ ਧਿਆਨ 'ਚ ਆ ਜਾਵੇ। ਬਾਸਰਕੇ ਗਿੱਲਾਂ ਜਨਮ ਹੋਇਆ, ਕਿੱਦਾਂ ਗੰਗਾ ਦੇ ਦਰਸ਼ਨ ਨੂੰ ਜਾਂਦੇ ਹੋਏ ਜਾਂਦੇ ਰਹੇ, ਕਿੱਦਾਂ ਵੈਸ਼ਨੂੰ ਸਾਧੂ ਨੇ ਕਹਿ ਦਿੱਤਾ ਵੀ ਤੂੰ ਤੇ ਨਿਗੁਰਾ ਹੈ, ਤੇਰੇ ਹੱਥੋਂ ਖਾਣ ਪੀਣ ਕਰਕੇ ਮੇਰਾ ਤੇ ਜਨਮ ਭ੍ਰਸ਼ਟ ਹੋ ਗਿਆ। ਬੀਬੀ ਅਮਰੋ ਜੀ ਦੇ ਕੋਲੋਂ ਬਾਣੀ ਸੁਣਨੀ, ਖਡੂਰ ਸਾਹਿਬ ਆਉਣਾ, ਉੱਥੇ ਆਣ ਕੇ ਹਰ ਇੱਕ ਪ੍ਰਕਾਰ ਦੀ ਸੇਵਾ ਕਰਨੀ ਤੇ ਖੱਡੀ ਨਾਲ ਅੜ ਕੇ ਡਿੱਗਣਾ ਤੇ ਜੁਲਾਹੀ ਨੇ ਅਮਰੂ ਨਿਥਾਵਾਂ ਕਹਿਣਾ, ਜੁਲਾਹੀ ਨੇ ਝੱਲੀ ਹੋਣਾ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਬਖਸ਼ਿਸ਼ਾਂ ਕਰਨੀਆਂ। ਬਿਆਸ ਦਰਿਆ ਦੇ ਕੰਢੇ ਤੇ ਗੋਇੰਦੇ ਮਰਵਾਹੇ ਦੀ ਜ਼ਮੀਨ ਤੇ ਗੋਇੰਦਵਾਲ ਸਾਹਿਬ ਨਗਰ ਵਸਾਉਣਾ, ਆਨੰਦ ਸਾਹਿਬ ਦੀ ਬਾਣੀ ਉਚਾਰਨ ਕਰਨੀ, ਭਾਈ ਕਲਿਆਣਾ ਜੀ ਨੂੰ ਰਿਆਸਤ ਮੰਡੀ ਵਿੱਚ ਲੱਕੜਾਂ ਲੈਣ ਵਾਸਤੇ ਭੇਜਣਾ, ਰਾਣੀ ਨੂੰ ਕਹਿਣਾ ਵੀ ਇਹਨੂੰ ਕਮਲੀ ਨੂੰ ਨਹੀਂ ਕਿਸੇ ਨੇ ਸਮਝਾਇਆ ਵੀ ਗੁਰੂ ਦਰਬਾਰ 'ਚ ਘੁੰਡ ਕੱਢ ਕੇ ਨਹੀਂ ਆਈਦਾ।
ਤੇ ਆਪਣੇ ਦੋ ਜਵਾਈਆਂ ਦੇ ਵਿੱਚੋਂ ਭਾਈ ਜੇਠਾ ਜੀ ਦੇ ਨਾਲ ਆਪਣੀ ਸੁਪੁੱਤਰੀ ਬੀਬੀ ਭਾਨੀ ਜੀ ਦਾ ਰਿਸ਼ਤਾ ਕਰਨਾ, ਫਿਰ ਥੜੇ ਬਣਾਉਣ ਦੀ ਪ੍ਰੀਖਿਆ ਲੈਣੀ, ਫਿਰ ਉਹਨਾਂ ਦੇ ਵਿੱਚੋਂ ਭਾਈ ਜੇਠਾ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਕੇ ਉਹਨਾਂ ਨੂੰ ਗੁਰੂ ਰਾਮਦਾਸ ਜੀ ਮਹਾਰਾਜ ਬਣਾ ਦੇਣਾ ਤੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਜੋਤੀ ਜੋਤ ਸਮਾ ਦੇਣਾ। ਜਦੋਂ ਕਹੀਏ ਨਾ ਮਹੱਲਾ ਤੀਜਾ, ਉਹ ਸਾਰਾ ਕੁਝ ਸਾਡੇ ਦਿਮਾਗ 'ਚ ਘੁੰਮ ਜਾਣਾ ਚਾਹੀਦਾ, ਗੁਰੂ ਅਮਰਦਾਸ ਜੀ ਮਹਾਰਾਜ ਦੀ ਸਾਰੀ ਜੀਵਨੀ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਸੂਹਬ ਤਾਂ ਸੁਹਾਗਣੀ ਜਾਂ ਮੰਨ ਲੈ ਸਚ ਨਾਉ। ਹੇ ਸੂਹੇ ਵੇਸ ਵਾਲੀਏ, ਜੇ ਤੂੰ ਸਦਾ ਥਿਰ ਪ੍ਰਭੂ ਦਾ ਨਾਮ ਮੰਨ ਲੈ ਤਾਂ ਹੀ ਤੂੰ ਸੁਹਾਗ ਭਾਗ ਵਾਲੀ ਹੋ ਜਾਏ। ਇੱਕ ਅਰਥ ਬਾਹਰੀ ਉਦਾਹਰਨ ਦਿੱਤੀ ਆ। ਜਿਸ ਬੱਚੀ ਦਾ ਵਿਆਹ ਹੋਵੇ, ਬੇਟੀ ਦਾ, ਉਹਨੂੰ ਸੂਹੇ ਰੰਗ ਦੇ ਕੱਪੜੇ ਪਵਾਏ ਜਾਂਦੇ ਆ, ਲਾਲ ਰੰਗ ਦੇ ਕੱਪੜੇ ਪਵਾਏ ਜਾਂਦੇ ਆ, ਸੁਹਾਗ ਦੀ ਨਿਸ਼ਾਨੀ ਆ। ਜਾਂ ਉਸ ਤੋਂ ਬਾਅਦ ਵੀ ਪੁਰਾਣੇ ਸਮੇਂ ਵਿੱਚ ਤੇ ਬਹੁਤ ਮਰਿਆਦਾ ਦੇ ਵਿੱਚ ਤੇ ਕਿਸੇ ਹਿਸਾਬ ਕਿਤਾਬ ਵਿੱਚ ਅਸੀਂ ਜ਼ਿੰਦਗੀ ਜਿਉਂਦੇ ਸੀ। ਅੱਜ ਕੱਲ੍ਹ ਤੇ ਸਭ ਕੁਝ ਜਿਹੜਾ ਉਹ ਬਿਨਾਂ ਕਿਸੇ ਡਰ, ਹਯਾ, ਸ਼ਰਮ ਦੇ ਉਹ ਸਾਰਾ ਕੁਝ ਅਸੀਂ ਭੁੱਲਦੇ ਜਾ ਰਹੇ ਹਾਂ। ਨਹੀਂ ਤੇ ਪਹਿਲੇ ਸਮੇਂ ਵਿੱਚ ਸਾਡੇ ਬੱਚਿਆਂ ਨੂੰ ਵੱਡਿਆਂ ਦੀ ਸ਼ਰਮ ਹੁੰਦੀ ਸੀ। ਪੁਰਾਣੀਆਂ ਬਜ਼ੁਰਗ ਮਾਤਾਵਾਂ ਭੈਣਾਂ ਸਾਡੀਆਂ ਬੈਠੀਆਂ, ਉਹ ਦੱਸਦੀਆਂ ਨੇ ਵੀ ਕੁਆਰੀਆਂ ਕੁੜੀਆਂ ਹਾਰ ਸ਼ਿੰਗਾਰ ਨਹੀਂ ਸੀ ਕਰਦੀਆਂ ਹੁੰਦੀਆਂ। ਇਸ ਹੁਕਮਨਾਮੇ ਸਾਹਿਬ 'ਚ ਹਾਰ ਸ਼ਿੰਗਾਰ, ਸੂਹਾ ਰੰਗ, ਵਿਆਹ ਸ਼ਾਦੀ, ਇੱਦਾਂ ਦੀਆਂ ਸਾਰੀਆਂ ਗੱਲਾਂ ਆਉਣਗੀਆਂ। ਪੁਰਾਣੇ ਸਮੇਂ 'ਚ ਨਾ ਕੁਆਰੀਆਂ ਕੁੜੀਆਂ ਨੇ ਹਾਰ ਸ਼ਿੰਗਾਰ ਨਾ ਕਰਿਆ ਕਰਨਾ, ਤੇ ਜੇ ਮੰਨ ਲਓ ਵੈਸੇ ਹਾਸੇ ਮਜ਼ਾਕ 'ਚ ਰੀਝ ਨਾਲ ਕਿਤੇ ਉਹਨਾਂ ਨੇ ਥੋੜ੍ਹਾ ਬਾਹਲਾ ਕਿਧਰੇ ਕੋਈ ਰਾਂਗਲੀ ਦਾਤਣ ਹੀ ਕਰ ਲੈਣੀ ਜਿਹੜੀ ਉਹ ਰੰਗ ਚੜ੍ਹਾ ਦਿੰਦੇ ਹੁੰਦੀ ਸੀ, ਤੇ ਉਸ ਗੱਲ ਦੇ ਉੱਤੇ ਵੀ ਇਤਰਾਜ਼ ਕਰਨਾ। ਜੇ ਕਿਸੇ ਨੇ ਥੋੜ੍ਹਾ ਬਾਹਲਾ ਹਾਰ ਸ਼ਿੰਗਾਰ ਕੀਤਾ ਹੋਣਾ ਤੇ ਪਤਾ ਲੱਗ ਜਾਣਾ ਨਾ ਵੀ ਘਰ ਦੇ ਵਿੱਚ ਬਾਪੂ ਜੀ ਆ ਗਏ ਆ, ਉਹਨਾਂ ਨੇ ਛੇਤੀ ਛੇਤੀ ਮੂੰਹ ਪੂੰਝਦੀਆਂ ਫਿਰਨਾ ਵੀ ਬਾਪੂ ਨੇ ਬੇਇੱਜ਼ਤੀ ਬਹੁਤ ਕਰਨੀ ਆ, ਵੀ ਤੇਰਾ ਤੇ ਵਿਆਹ ਵੀ ਨਹੀਂ ਕੀਤਾ ਤੇ ਤੂੰ ਹਾਰ ਸ਼ਿੰਗਾਰ ਕਿੱਦਾਂ ਕਰਦੀ ਫਿਰਦੀ। ਕਹਿਣ ਦਾ ਭਾਵ ਮੇਰਾ ਇਹ ਆ ਵੀ ਵੱਡਿਆਂ ਦੀ ਇੱਕ ਰਿਸਪੈਕਟ ਹੁੰਦੀ ਸੀ, ਇੱਕ ਸਾਡਾ ਜੀਵਨ ਦਾ ਸਟੈਂਡਰਡ ਹੁੰਦਾ ਸੀ। ਤੇ ਹੁਣ ਸਭ ਕੁਝ ਮਿਕਸ ਅਪ ਹੋਇਆ ਪਿਆ। ਮਹਾਰਾਜ ਬਾਣੀ ਵਿੱਚ ਲਿਖਦੇ ਆ, ਹੇ ਸੂਹੇ ਵੇਸ ਵਾਲੀਏ, ਜੇ ਤੂੰ ਸਦਾ ਥਿਰ ਪ੍ਰਭੂ ਦਾ ਨਾਮ ਮੰਨ ਲੈ ਤਾਂ ਤੂੰ ਸੁਹਾਗ ਭਾਗ ਵਾਲੀ ਹੋ ਜਾਏ। ਮਹਾਰਾਜ ਸਮਝਾਉਂਦੇ ਆ ਵੀ ਇਕੱਲਾ ਸੂਹਾ ਵੇਸ ਧਾਰਨ ਕਰਕੇ ਕੋਈ ਸੁਖੀ ਨਹੀਂ ਹੋ ਸਕਦੀ। ਇਹ ਤੇ ਚੀਜ਼ਾਂ ਨੇ, ਇੱਥੇ ਕੈਨੇਡਾ 'ਚ ਕਿੰਨੇ ਪੰਜਾਬੀ ਸਟੋਰ ਆ, ਜਿੱਦਾਂ ਦੇ ਮਰਜ਼ੀ ਕੱਪੜੇ ਲੈ ਲਓ, ਪਾ ਲਓ, ਭਾਵੇਂ ਕੋਈ ਬੀਬੀ ਭਾਵੇਂ ਕੋਈ ਕੁੜੀ ਆਪੇ ਹੀ ਸੁਹਾਗ ਦਾ ਚੂੜਾ ਪਾ ਲੇ, ਉਹ ਕੱਪੜੇ ਪਾ ਲਵੇ ਲਾਲ ਰੰਗ ਦੇ ਸੁਹਾਗ ਭਾਗ ਵਾਲੇ, ਪਰ ਇੱਦਾਂ ਕਿਤੇ ਉਹਨੂੰ ਪਰਿਵਾਰ ਦੇ ਸੁੱਖ ਥੋੜ੍ਹਾ ਮਿਲ ਜਾਣੇ ਆ।
ਜਿਹੜਾ ਪ੍ਰੋਪਰ ਮਰਿਆਦਾ ਦੇ ਨਾਲ ਵੱਡਿਆਂ ਦਾ ਆਸ਼ੀਰਵਾਦ ਲੈ ਕੇ ਜਿਹੜਾ ਵਿਆਹ ਹੋਣਾ ਹੈ, ਘਰ ਗ੍ਰਹਿਸਤੀ ਵਿੱਚ ਪ੍ਰਵੇਸ਼ ਕਰਨਾ, ਅੱਗਿਓਂ ਉਹਨਾਂ ਨੇ ਪਾਣੀ ਵਾਰਨਾ, ਪਾਣੀ ਵਾਰਨ ਦਾ ਜ਼ਿਕਰ ਗੁਰਬਾਣੀ ਵਿੱਚ ਵੀ ਆਇਆ। ਤੇ ਉਹ ਜਿਹੜੀਆਂ ਰਸਮਾਂ ਰੀਤਾਂ ਸਾਰਾ ਉਹ ਇਸ ਤਰ੍ਹਾਂ ਕੱਪੜੇ ਪਾ ਕੇ ਥੋੜ੍ਹਾ ਹੋ ਜਾਣਾ। ਮਹਾਰਾਜ ਸਮਝਾਉਂਦੇ ਆ ਵੀ ਕੋਈ ਲਾਲ ਸੂਹੇ ਸੁਹਾਗ ਵਾਲੇ ਕੱਪੜੇ ਪਾ ਕੇ ਕੋਈ ਸੁਹਾਗਣ ਨਹੀਂ ਬਣ ਜਾਂਦੀ, ਜਿੰਨਾ ਚਿਰ ਉਹ ਇੱਕ ਮਰਿਆਦਾ ਦੇ ਵਿੱਚੋਂ ਦੀ ਨਹੀਂ ਲੰਘਦੀ, ਵੱਡਿਆਂ ਦੀ ਰਿਸਪੈਕਟ ਨਹੀਂ ਕਰਦੀ। ਇਸੇ ਤਰ੍ਹਾਂ ਹੁਣ ਇਹਦਾ ਜਿਹੜਾ ਅੰਤਰੀਵ ਅਰਥ ਆ, ਇਸੇ ਤਰ੍ਹਾਂ ਕੋਈ ਬੰਦਾ ਲੀੜੇ ਕੱਪੜੇ ਪਾ ਕੇ ਰੱਬ ਦਾ ਪਿਆਰਾ ਨਹੀਂ ਬਣ ਜਾਂਦਾ। ਲੀੜੇ ਕੱਪੜੇ ਪਾਉਣੇ ਕੋਈ ਮੁਸ਼ਕਲ ਨਹੀਂ ਹਨ, ਰੈਡੀਮੇਡ ਵੀ ਮਿਲ ਜਾਂਦੇ ਨੇ ਤੇ ਭਾਵੇਂ ਜਿੱਦਾਂ ਦੇ ਮਰਜ਼ੀ ਸਵਾ ਲਓ। ਕੋਈ ਬੰਦਾ ਦਰਜੀ ਨੂੰ ਕਹਿ ਦੇਵੇ ਵੀ ਮੈਨੂੰ ਉਹ ਸਿੰਘ ਸਾਹਿਬਾਂ ਵਾਲੇ ਜਿੱਦਾਂ ਦੇ ਲੰਬੇ ਚੋਲੇ ਪਾਉਂਦੇ ਉੱਦਾਂ ਦਾ ਮੈਂ ਸਵਾਉਣਾ, ਉਹਨਾਂ ਨੇ ਸਵਾਈ ਲੈਣੀ, ਸੀ ਦੇਣਗੇ। ਤੇ ਜੇ ਕੋਈ ਬੰਦਾ ਪੱਗ ਵੀ ਉੱਦਾਂ ਦੀ ਬੰਨ੍ਹਣੀ ਸਿੱਖ ਲਵੇ, ਉਹ ਵੀ ਕੋਈ ਮੁਸ਼ਕਲ ਨਹੀਂ, 2-4 ਦਿਨਾਂ 'ਚ ਉਹ ਵੀ ਆ ਜਾਂਦੀ ਆ। ਜੋ ਮਰਜ਼ੀ ਸਿੱਖ ਲਓ, ਕਰ ਲਓ। ਕਿਰਪਾਨ ਆ, ਨਿੱਕੀ ਲੱਗਦੀ ਆ, ਭਾਵੇਂ ਵੱਡੀ ਲੈ ਕੇ ਪਾ ਲਓ, ਤੇ ਭਾਵੇਂ ਆਪਣਾ ਦੁਮਾਲਾ ਸਜਾ ਕੇ ਉੱਤੇ ਚੱਕਰ ਪਾ ਲਓ, ਖੰਡਾ ਲਾ ਲਓ, ਕੜੇ ਇੱਕ ਦੀ ਥਾਂ ਤੇ 4-5, ਜੋ ਮਰਜ਼ੀ ਕਰੀ ਜਾਓ। ਇਹ ਚੀਜ਼ਾਂ ਜਿਹੜੀਆਂ ਨੇ ਕੋਈ ਔਖੀਆਂ ਨਹੀਂ। ਪਰ ਸਤਿਗੁਰੂ ਸਮਝਾਉਂਦੇ ਉਹ ਸਿਰਫ ਬਾਹਰੋਂ ਹੀ ਨਾ ਹਾਰ ਸ਼ਿੰਗਾਰ ਕਰ, ਬਾਹਰੋਂ ਹੀ ਨਾ ਇੰਨੀ ਤਿਆਰੀ ਕਰਿਆ ਕਰ, ਅੰਦਰ ਵੀ ਝਾਤੀ ਮਾਰਿਆ ਕਰ ਵੀ ਰੱਬ ਨਾਲ ਜੁੜਿਆ ਹੋਇਆ ਕਿ ਨਹੀਂ, ਤੇਰੇ ਅੰਦਰ ਵੀ ਉਹ ਨਾਮ ਦੀ ਕਣੀ ਹੈ ਜਾਂ ਬਸ ਭੇਖ ਦਿਖਾਵੇ ਜਗਤ ਕੋ ਲੋਗਨ ਕੋ ਬਸ ਕੀਨ। ਐਵੇਂ ਲੋਕਾਂ ਨੂੰ ਤੇ ਨਹੀਂ ਵਸ ਵਿੱਚ ਕਰਨ ਵਾਸਤੇ ਭੇਸ ਧਾਰਨ ਕੀਤਾ। ਹੁਣ ਕਈ ਸਾਡੇ ਕੈਟੇਗਰੀ ਦੇ ਵਿੱਚ ਹੀ ਰਾਗੀ ਭਾਈ ਜਿਹੜੇ ਅਸੀਂ ਲੋਕ ਆ, ਕਈ ਉਹ ਹੱਥ 'ਚ ਮਾਲਾ ਪਾਈ ਫਿਰਨਗੇ, ਜਦ ਕਿ ਗੁਰਬਾਣੀ 'ਚ ਮਾਲਾ ਦਾ ਖੰਡਨ ਕੀਤਾ। ਨਾ ਕੋਈ ਪੁੱਛਣ ਵਾਲਾ, ਜਿਹੋ ਜਿਹੇ ਸੁਣਾਉਣ ਵਾਲੇ ਆ, ਜ਼ਿਆਦਾਤਰ ਉਹੋ ਜਿਹੇ ਸੁਣਨ ਵਾਲੇ ਹੋ ਗਏ। ਵਿਰਲੇ ਟਾਵੇਂ ਸਿਆਣੇ ਵੀ ਹੈਗੇ ਨੇ, ਵਿਰਲੇ ਟਾਵੇਂ ਸਿਆਣੇ ਹਨ, ਪਰ ਅਗਿਆਨੀਆਂ ਦੇ ਵਿੱਚ ਉਹਨਾਂ ਵਿਚਾਰਿਆਂ ਦੀ ਆਵਾਜ਼ ਵੀ ਦੱਬ ਕੇ ਬਹਿ ਜਾਂਦੀ ਆ। ਉਹਨਾਂ ਨੂੰ ਕਹਿ ਦਿੰਦੇ ਇਹ ਐਵੇਂ ਨੁਕਸ ਲੱਭਦਾ ਰਹਿੰਦਾ ਨੇ। ਕਈ ਤੱਤ ਗੁਰਮਤਿ ਦੀ ਗੱਲ ਕਰਨ ਵਾਲੇ ਹੁੰਦੇ ਨੇ, ਤੇ ਉਹ ਮਾਲਾ ਪਾ ਕੇ ਕੀ ਲੋਕਾਂ ਨੂੰ ਵਿਖਾਉਣਾ। ਤੇ ਬਾਬਾ ਕਬੀਰ ਜੀ ਨੇ ਕਿਹਾ, ਕਬੀਰ ਕਠਨੀ ਜਪਨੀ ਕਾਠ ਕੀ ਕਿਆ ਦਿਖਲਾਵੈਂ ਲੋਏ, ਹਿਰਦੈ ਰਾਮ ਨਾ ਚੇਤੇ ਇਹ ਜਪਨੀ ਕਿਆ ਹੋਏ। ਉਹਦੇ ਨਾਲ ਇੱਦਾਂ ਲੱਗਦਾ ਵੀ ਖਣੀ ਬੰਦਾ ਨਾ ਨਾਮ ਬੜਾ ਜਪਦਾ ਹੋਣਾ, ਤੇ ਉੱਠਦਾ ਭਾਵੇਂ ਮੇਰੇ ਵਰਗਾ, ਉਹਨੂੰ ਆਪ ਉਠਾਉਂਦੇ ਹੋਣ ਵੀ ਉੱਠ ਪਾ ਹੁਣ ਕਥਾ ਦਾ ਟਾਈਮ ਹੋ ਗਿਆ, ਉੱਠ ਪਾ ਹੁਣ ਕੀਰਤਨ ਦਾ ਟਾਈਮ ਹੋ ਗਿਆ। ਤੇ ਆਉਣ ਲੱਗਿਆ ਉਹ ਮਾਲਾ ਵੀ ਪਾਈ ਤੇ ਲੋਕਾਂ ਨੂੰ ਵਿਖਾਉਣਾ, ਤੇ ਲੋਕੀ ਅੱਛਾ ਇਹਦਾ ਮਤਲਬ ਬਾਬਾ ਜੀ ਬਹੁਤ ਮਾਲਾ ਫੇਰਦੇ ਨੇ। ਤੇ ਗੁਰਬਾਣੀ 'ਚੋਂ ਮਾਲਾ ਦਾ ਖੰਡਨ ਕੀਤਾ। ਮਹਾਰਾਜ ਕਹਿੰਦੇ ਹਿਰਦੇ ਵਿੱਚ ਹੀ ਰੱਬ ਦਾ ਨਾਮ ਜਪ, ਐਵੇਂ ਲੋਕਾਂ ਨੂੰ ਭੇਖ ਨਾ ਵਿਖਾ।
ਅੰਦਰ ਵੀ ਸੱਚ ਹੋਵੇ, ਬੰਦਾ ਬਾਹਰੋਂ ਵੀ ਸੋਹਣਾ ਗੁਰਮਤਿ ਮਰਿਆਦਾ ਦੇ ਅਨੁਸਾਰ ਭੇਖ ਧਾਰਨ ਕਰੇ, ਉਹਦੀਆਂ ਤੇ ਫਿਰ ਕਿਆ ਬਾਤਾਂ ਨੇ। ਵਿਆਹ ਵੀ ਹੋਇਆ ਹੋਵੇ, ਪਤੀ ਨਾਲ ਪਿਆਰ ਵੀ ਹੋਵੇ, ਸਾਰੇ ਸਕੇ ਸੰਬੰਧੀ ਉਹਦੇ ਸਹੁਰਾ ਪਰਿਵਾਰ ਵੀ ਉਹਦੀ ਇੱਜ਼ਤ ਕਰਦਾ ਹੋਵੇ ਤੇ ਕੁੜੀ ਨੇ ਚੰਗੇ ਸੋਹਣੇ ਸੂਹੇ ਲਾਲ ਰੰਗ ਦੇ ਕੱਪੜੇ ਵੀ ਪਾਏ ਹੋਣ, ਮੁਬਾਰਕ ਆ, ਉਹ ਦੋਵਾਂ ਪੱਖਾਂ ਤੋਂ ਪੂਰੀ ਹੈ। ਸੂਹਬ ਤਾਂ ਸੁਹਾਗਣੀ ਜਾਂ ਮੰਨ ਲੈਹਿ ਸਚ ਨਾਉ, ਸਤਿਗੁਰ ਆਪਣਾ ਮਨਾਏ ਲੈ। ਆਪਣੇ ਸਤਿਗੁਰੂ ਨੂੰ ਮਨਾ, ਸਤਿਗੁਰੂ ਤੇਰੇ ਤੇ ਮੰਨੇ ਹੋਣ, ਜਾਂ ਸਤਿਗੁਰ ਕਾ ਮਨ ਮੰਨੇ, ਸਤਿਗੁਰੂ ਦਾ ਤੇਰੇ ਤੇ ਮਨ ਮੰਨਦਾ ਹੋਵੇ। ਜੇ ਸਤਿਗੁਰੂ ਦਾ ਤੇਰੇ ਤੇ ਮਨ ਮੰਨਦਾ ਹੋਵੇ ਨਾ, ਰੂਪ ਚੜੀ ਤਾਂ ਅਗਲਾ, ਅਗਲਾ ਦਾ ਮਤਲਬ ਹੁੰਦਾ ਬਹੁਤ ਜ਼ਿਆਦਾ, ਫਿਰ ਤੈਨੂੰ ਇਹੋ ਜਿਹਾ ਰੂਪ ਚੜੂਗਾ ਵੀ ਤੇਰੇ ਮੁਕਾਬਲੇ ਤੇ ਕੋਈ ਨਹੀਂ ਖੜੀ ਹੋ ਸਕਦੀ। ਗੁਰਬਾਣੀ ਤੇ ਬਹੁਤ ਵੱਡਾ ਖਜ਼ਾਨਾ। ਗੁਰਬਾਣੀ ਦੇ ਵਿੱਚ ਤੇ ਮਹਿੰਦੀ ਦਾ ਵੀ ਕਈ ਵਾਰੀ ਜ਼ਿਕਰ ਆਇਆ, ਮਹਿੰਦੀ ਲਾਉਣ ਦਾ। ਕਬੀਰ ਮਹਿੰਦੀ ਕਰ ਘਾਲਿਆ, ਆਪ ਪੀਸਾਏ ਪੀਸਾਏ, ਤੈਂ ਸ਼ੈ ਬਾਤ ਨਾ ਪੁੱਛੀਆ, ਕਬੂ ਨਾ ਲਾਈ ਪਾਏ। ਆਮ ਕਰਕੇ ਸਾਡੇ ਮੰਨਿਆ ਜਾਂਦਾ ਸਾਉਣ ਦਾ ਮਹੀਨਾ ਵੀ ਜਿਹੜੀਆਂ ਭੈਣਾਂ ਨੇ ਕਹਿੰਦੇ ਮਹਿੰਦੀ ਲਾਈ ਹੋਵੇ ਨਾ, ਤੇ ਜਦੋਂ ਲਾਉਣ ਕਹਿੰਦੀਆਂ ਜਿਹਨੂੰ ਜ਼ਿਆਦਾ ਰੰਗ ਚੜ੍ਹੇ ਉਹਦਾ ਪਤੀ ਨਾਲ ਜ਼ਿਆਦਾ ਪਿਆਰ ਹੁੰਦਾ। ਪੁਰਾਣੇ ਸਮੇਂ 'ਚ ਲੋਕੀ ਮੰਨਦੇ ਸੀ, ਅੱਜ ਕੱਲ੍ਹ ਦੇ ਵਿੱਚ ਕੈਮੀਕਲ ਪਾਏ ਆ, ਪਤੀ ਨਾਲ ਭਾਵੇਂ ਮਾਸਾ ਵੀ ਨਾ ਗੱਲ ਹੁੰਦੀ ਹੋਵੇ, ਰੰਗ ਤੇ ਵੈਸੇ ਚੜ੍ਹ ਜਾਂਦਾ, ਉਹ ਕੈਮੀਕਲ ਦੇ ਪੱਕੇ ਰੰਗ ਨੇ। ਇਸ ਵਾਸਤੇ ਇਹ ਕੋਈ ਮੈਜ਼ਰਮੈਂਟ ਨਹੀਂ ਹੈ। ਅਤੇ ਸਤਿਗੁਰੂ ਸਮਝਾਉਂਦੇ ਆ, ਜਦੋਂ ਕੋਈ ਬੱਚੀ ਸੁਹਾਗ ਵਾਲੇ ਲੀੜੇ ਕੱਪੜੇ ਪਾਵੇ ਤੇ ਉਹ ਬਾਕੀ ਭੈਣਾਂ ਕਹਿੰਦੀਆਂ ਵੀ ਸਾਡੀ ਅੱਜ ਬੇਟੀ ਨੂੰ, ਸਾਡੀ ਪੁੱਤਰੀ ਨੂੰ ਵੇਖੋ ਕਿੰਨਾ ਰੂਪ ਚੜ੍ਹਿਆ, ਅੱਜ ਤੇ ਇਹ ਸ਼ਹਿਜ਼ਾਦੀ ਲੱਗਦੀ ਹੈ। ਇੱਕ ਪਾਸਾ ਇਹ ਹੋ ਗਿਆ, ਦੂਸਰਾ ਪਾਸਾ ਕਿਸੇ ਬੰਦੇ ਨੇ ਦਸਤਾਰ ਸਜਾਈ, ਕੱਪੜੇ ਪਾਏ, ਮਹਾਰਾਜ ਦੇ ਚਰਨਾਂ 'ਚ ਬੈਠਾ ਤੇ ਜਦੋਂ ਰੱਬ ਦੇ ਰੰਗ 'ਚ ਰੰਗਿਆ ਹੋਇਆ ਤੇ ਵੇਖਣ ਵਾਲੇ ਕਹਿੰਦੇ ਆ ਵੀ ਵੇਖੋ ਇਹਨੂੰ ਕਿੰਨਾ ਰੂਪ ਚੜ੍ਹਿਆ, ਕਿੰਨੀ ਮਹਾਰਾਜ ਦੀ ਬਖਸ਼ਿਸ਼ ਆ। ਦੂਜਾ ਨਾਹੀ ਥਾਉ, ਆਪਣੇ ਗੁਰੂ ਨੂੰ ਪ੍ਰਸੰਨ ਕਰ ਲੈ, ਬੜੀ ਨਾਮ ਰੰਗਣ ਚੜ੍ਹ ਜਾਏਗੀ। ਪਰ ਇਸ ਰੰਗਣ ਲਈ ਗੁਰੂ ਤੋਂ ਬਿਨਾਂ ਕੋਈ ਹੋਰ ਥਾਂ ਨਹੀਂ, ਹੋਰ ਕਿਤਿਓਂ ਰੰਗਣ ਨਹੀਂ ਚੜ੍ਹਨੀ। ਜਿਹੜਾ ਸੁੱਖ ਆਨੰਦ ਆਪਣੇ ਗੁਰੂ ਦੇ ਚਰਨਾਂ ਨਾਲ ਜੁੜ ਕੇ ਆ ਨਾ, ਉਹ ਹੋਰ ਕਿਧਰੇ ਤੈਨੂੰ ਨਹੀਂ ਪ੍ਰਾਪਤ ਹੋ ਸਕਦਾ। ਰੰਗ ਤੈਨੂੰ ਇੱਥੋਂ ਹੀ ਚੜ੍ਹਨਾ, ਪ੍ਰੋਪਰ ਥਾਂ ਦੇ ਉੱਤੇ ਜਾਈਏ ਤੇ ਬੰਦਾ ਮਾਣ ਦੇ ਨਾਲ ਸਿਰ ਉੱਚਾ ਕਰਕੇ ਚੱਲਦਾ।
ਐਸਾ ਸ਼ਿੰਗਾਰ ਬਣਾਏ ਤੂੰ ਮੈਲਾ ਕਦੇ ਨਾ ਹੋਵਈ, ਅਹਨਿਸ ਲਾਗੈ ਭਾਉ। ਸੋ ਗੁਰੂ ਦੀ ਸ਼ਰਨ ਪੈ ਕੇ ਅਜਿਹਾ ਸੋਹਣਾ ਸ਼ਿੰਗਾਰ ਬਣਾ ਜੋ ਕਦੇ ਮੈਲਾ ਨਾ ਹੋਵੇ ਤੇ ਦਿਨ ਰਾਤ ਤੇਰਾ ਪਿਆਰ ਪ੍ਰਭੂ ਦੇ ਨਾਲ ਬਣਿਆ ਰਵੇ। ਤੇਰੇ ਮਨ ਵਿੱਚ ਕਦੇ ਕਿਸੇ ਤਰ੍ਹਾਂ ਦੀ ਕੋਈ ਮੈਲ ਨਾ ਆਵੇ, ਤੇਰੇ ਮਨ ਵਿੱਚ ਕਦੇ ਇਹ ਖਿਆਲ ਨਾ ਆਵੇ ਵੀ ਆਪਣੇ ਗੁਰੂ ਨੂੰ ਛੱਡ ਕੇ ਮੈਂ ਕਿਧਰੇ ਹੋਰ ਚਲਿਆ ਜਾਵਾਂ। ਤੇਰਾ ਇੱਕੇ ਦੇ ਉੱਤੇ ਭਰੋਸਾ ਹੋਵੇ। ਦੂਸਰਾ ਅਰਥ, ਤੇਰਾ ਆਪਣੇ ਪਤੀ ਨਾਲ ਇੰਨਾ ਪਿਆਰ ਹੋਵੇ, ਤੁਹਾਡੀ ਦੋਵਾਂ ਜੀਆਂ ਦੀ ਪਤੀ ਪਤਨੀ ਦੀ ਅੰਡਰਸਟੈਂਡਿੰਗ ਇੰਨੀ ਹੋਵੇ, ਸੁੱਖ ਹੋਣ ਤਾਂ ਵੀ ਰੱਬ ਦਾ ਸ਼ੁਕਰਾਨਾ। ਘਰ ਵਾਲੇ ਦਾ ਕੰਮ ਇੱਥੇ ਛੁੱਟ ਜਾਂਦੇ ਆ ਕੰਮ ਕਈ ਵਾਰੀ। ਮੰਨ ਲਓ ਕੰਮ ਧੰਦਾ ਨਹੀਂ ਆ, ਪੈਸੇ ਮੁੱਕਣੇ ਸ਼ੁਰੂ ਹੋ ਗਏ, ਤਾਂ ਵੀ ਰੱਬ ਦੇ ਭਾਣੇ 'ਚ ਰਹੋ, ਤਾਂ ਵੀ ਪਤੀ ਨੂੰ ਹੌਸਲਾ ਦਿੰਦੀ ਰਹੇ ਵੀ ਕੋਈ ਗੱਲ ਨਹੀਂ, ਵੀ ਇਹ ਤੇ ਰੱਬ ਦੇ ਰੰਗ ਨੇ, ਕਦੇ ਪੈਸੇ ਜ਼ਿਆਦੇ ਆ ਗਏ, ਕਦੇ ਥੋੜ੍ਹੇ ਆ ਗਏ, ਜੇ ਥੋੜ੍ਹੇ ਨੇ ਆਪਾਂ ਉਹਦੇ 'ਚ ਮੈਨੇਜ ਕਰ ਲਾਂਗੇ। ਆਪਣੇ ਕੋਲ ਲੀੜੇ ਕੱਪੜੇ ਆਲਰੇਡੀ ਹਨ, ਉਹਨਾਂ ਨਾਲ ਆਪਾਂ ਕਈ ਸਾਲ ਲੰਘਾ ਸਕਦੇ ਹਾਂ, ਆਪਾਂ ਆਪਣੀਆਂ ਲੋੜਾਂ ਸੀਮਿਤ ਕਰ ਲੈਂਦੇ ਹਾਂ। ਇਹਨੂੰ ਕਹਿੰਦੇ ਨੇ ਅਸਲ ਵਿੱਚ ਪਿਆਰ। ਤੇ ਜੇ ਇਹ ਕਹਿਣਾ ਵੀ ਤੇਰੇ ਕੋਲ ਤੇ ਹੁਣ ਰਿਹਾ ਹੀ ਕੁਛ ਨਹੀਂ, ਤੇਰਾ ਤੇ ਹੁਣ ਵਾਜਾ ਵੱਜ ਗਿਆ ਤੇ ਹੁਣ ਤੂੰ ਮੇਰਾ ਖਰਚਾ ਹੀ ਨਹੀਂ ਪੂਰਾ ਕਰ ਸਕਦਾ, ਤੇ ਇਸ ਵਾਸਤੇ ਵੀ ਆਪਣੀ ਫਤਿਹ ਆ। ਤੇ ਘਰ ਵਾਲੇ ਵੀ ਕਹਿ ਦਿੰਦੇ, ਅੱਛਾ ਹੁਣ ਜੇ ਨਹੀਂ ਕੰਮ ਧੰਦਾ ਕਰਦਾ ਤੇ ਉਹਨੂੰ ਤੂੰ ਛੱਡ ਦੇ। ਜਦ ਕਿ ਗੁਰੂ ਗ੍ਰੰਥ ਸਾਹਿਬ 'ਚ ਕਿਹਾ ਜਾਂਦਾ ਸੀ, ਧੀਏ ਦੁੱਖ ਆਵੇ ਸੁੱਖ ਆਵੇ ਇੱਕ ਸਮਾਨ ਅਵਸਥਾ ਦੇ ਵਿੱਚ ਰਹਿਣਾ। ਇੱਕ ਸਾਡੇ ਰਾਗੀ ਸਿੰਘ ਨੇ ਤੇ ਉਹਨਾਂ ਦੀ ਇੱਕ ਲੱਤ ਹੈ ਨਹੀਂ ਆ, ਇੱਥੋਂ ਗੋਡੇ ਤੋਂ ਵੱਢੀ ਗਈ ਆ। ਤੇ ਉਹਨਾਂ ਦਾ ਨਾ ਰਿਸ਼ਤਾ ਹੋਇਆ ਸੀ ਪਹਿਲਾਂ, ਜਦੋਂ ਰਿਸ਼ਤਾ ਹੋਇਆ ਸੀ ਉਦੋਂ ਬਿਲਕੁਲ ਠੀਕ ਠਾਕ ਸੀ, ਤੇ ਬਾਅਦ 'ਚ ਐਕਸੀਡੈਂਟ ਹੋ ਗਿਆ, ਉਹਨਾਂ ਦੀ ਇੱਥੋਂ ਲੱਤ ਡਾਕਟਰਾਂ ਨੇ ਵੱਢ ਦਿੱਤੀ। ਤੇ ਘਰ ਵਾਲਿਆਂ ਨੇ ਕੁੜੀ ਨੂੰ ਪੁੱਛਿਆ ਵੀ ਉਹ ਮੁੰਡੇ ਦਾ ਤੇ ਐਕਸੀਡੈਂਟ ਹੋ ਗਿਆ, ਉਹਦੀ ਲੱਤ ਵੱਢੀ ਗਈ ਆ, ਤੇ ਕਿੱਦਾਂ ਫਿਰ ਰਿਸ਼ਤਾ ਜਾਰੀ ਰੱਖੀਏ ਕਿ ਜਵਾਬ ਦੇ ਦਈਏ, ਕਿਉਂਕਿ ਤੇਰੀ ਸਾਰੀ ਜ਼ਿੰਦਗੀ ਪਈ ਆ, ਤੂੰ ਤੇ ਸੋਹਣੀ ਸੁਨੱਖੀ ਸਭ ਪੜ੍ਹੀ ਲਿਖੀ ਆ, ਤੇ ਉਹ ਮੁੰਡਾ ਹੈਂਡੀਕੈਪਟ ਹੋ ਗਿਆ ਵਾ, ਤੇ ਜੇ ਤੂੰ ਕਵੇਂ ਤੇ ਆਪਾਂ ਜਵਾਬ ਦੇ ਕੇ ਕੋਈ ਹੋਰ ਮੁੰਡਾ ਲੱਭ ਲਈਏ। ਧੰਨ ਆ ਉਹ ਧੀ। ਉਹ ਕਹਿੰਦੀ ਜੇ ਵਿਆਹ ਤੋਂ ਬਾਅਦ ਐਕਸੀਡੈਂਟ ਹੋ ਕੇ ਲੱਤ ਵੱਢੀ ਜਾਂਦੀ ਤਾਂ ਵੀ ਮੈਂ ਛੱਡ ਕੇ ਆ ਜਾਂਦੀ, ਜੇ ਬੱਚੇ ਹੋਣ ਤੋਂ ਬਾਅਦ ਇੱਦਾਂ ਹੋ ਜਾਂਦਾ ਫਿਰ, ਇਸ ਵਾਸਤੇ ਮੈਨੂੰ ਪ੍ਰਵਾਨ ਆ, ਜਿੱਦਾਂ ਰੱਬ ਦੇ ਰੰਗ ਆ। ਸਤਿਗੁਰੂ ਸਮਝਾਉਂਦੇ ਅਸਲ ਵਿੱਚ ਤੇਰਾ ਇੱਦਾਂ ਦਾ ਪਿਆਰ ਹੋਵੇ, ਇਹ ਰਿਸ਼ਤਾ ਦੁੱਖ ਸੁੱਖ ਵਿੱਚ ਸਾਥ ਦੇਣ ਵਾਲਾ ਹੈ। ਇਹ ਰਿਸ਼ਤਾ ਕਿਧਰੇ ਘੁੰਮਣ ਫਿਰਨ ਵਾਲਾ ਥੋੜ੍ਹੀ ਆ ਵੀ ਬਸ ਵਿਆਹ ਹੋ ਗਿਆ ਘੁੰਮੋ ਫਿਰੋ ਆਨੰਦ ਮਾਣੋ ਖਰਚਾ ਕਰੋ, ਜੇ ਭਲਾ ਖਰਚਾ ਹੋਵੇ ਹੀ ਨਾ ਤਾਂ ਫਿਰ ਕੀ ਕਰੋ। ਇਹ ਭਾਣੇ ਵਿੱਚ ਰਹਿਣ ਵਾਲਾ ਰਿਸ਼ਤਾ ਇੰਨਾ ਪੱਕਾ ਤੇ ਇੰਨਾ ਮਜ਼ਬੂਤ ਹੋਣਾ ਚਾਹੀਦਾ, ਇਹ ਕਦੇ ਮੈਲ ਇਹਦੇ ਵਿੱਚ ਨਾ ਮਨ ਵਿੱਚ ਮੈਲ ਨਾ ਆਵੇ।
ਜੇ ਕੋਈ ਮੁਸ਼ਕਲ ਪ੍ਰੋਬਲਮ ਹੋਵੇ, ਇੱਕ ਦੂਜੇ ਨਾਲ ਸ਼ੇਅਰ ਕਰ ਲਓ, ਉਹਦਾ ਕੋਈ ਹੱਲ ਨਿਕਲ ਆਉਂਦਾ। ਐਸਾ ਸ਼ਿੰਗਾਰ ਬਣਾਏ ਤੂੰ ਮੈਲਾ ਕਦੇ ਨਾ ਹੋਵਈ, ਅਹਨਿਸ ਲਾਗੈ ਭਾਉ। ਤੇਰਾ ਪ੍ਰਭੂ ਨਾਲ ਜਿਹੜਾ ਪਿਆਰ ਆ ਦਿਨੋਂ ਦਿਨ ਵੱਧਦਾ ਜਾਏਗਾ। ਨਾਨਕ ਸੁਹਾਗਣ ਕਾ ਕਿਆ ਚਿਹਨ ਹੈ, ਅੰਦਰ ਸੱਚ ਮੁਖ ਉਜਲਾ, ਖਸਮੈ ਮਾਹੇ ਸਮਾਏ। ਹੇ ਨਾਨਕ, ਇਸ ਤੋਂ ਬਿਨਾਂ ਸੁਹਾਗ ਭਾਗ ਵਾਲੀ ਜੀਵ ਇਸਤਰੀ ਦਾ ਹੋਰ ਕੀ ਲੱਛਣ ਹੋ ਸਕਦਾ? ਉਹਦੇ ਅੰਦਰ ਸੱਚਾ ਨਾਮ ਹੋਵੇ, ਮੂੰਹ ਉੱਤੇ ਨਾਮ ਦੀ ਲਾਲੀ ਹੋਵੇ ਤੇ ਉਹ ਖਸਮ ਪ੍ਰਭੂ ਵਿੱਚ ਜੁੜੀ ਹੋਵੇ। ਅੰਦਰੋਂ ਵੀ ਰੱਬ ਦਾ ਰੰਗ ਚੜ੍ਹਿਆ ਹੋਵੇ ਤੇ ਬਾਹਰੋਂ ਵੀ ਰੱਬ ਦਾ ਰੰਗ ਚੜ੍ਹਿਆ ਹੋਵੇ। ਅਸਲ ਦੇ ਵਿੱਚ ਸੁਹਾਗਣ, ਅਸਲ ਦੇ ਵਿੱਚ ਗੁਰੂ ਦਾ ਪਿਆਰਾ ਉਹਨੂੰ ਕਿਹਾ ਜਾ ਸਕਦਾ। ਉਹਦਾ ਦੋ ਤਰ੍ਹਾਂ ਦਾ ਜੀਵਨ ਦਾ ਹੋਵੇ ਵੀ ਇੱਥੇ ਕੁਝ ਹੋਰ ਤੇ ਬਾਹਰ ਕੁਝ ਹੋਰ, ਜਾਂ ਘਰ ਜਾ ਕੇ ਕੁਝ ਹੋਰ, ਇੱਕੋ ਜਿਹੇ ਰੰਗ ਦੇ ਵਿੱਚ ਰੱਬ ਦਾ ਪਿਆਰਾ ਰਵੇ। ਮਹੱਲਾ ਤੀਜਾ। ਲੋਕਾ ਵੇ ਹਉ ਸੂਹਵੀ ਸੂਹਾ ਵੇਸ ਕਰੀ। ਹੇ ਲੋਕੋ, ਮੈਂ ਨਿਰੀ ਸੂਹੇ ਵੇਸ ਵਾਲੀ ਹਾਂ, ਮੈਂ ਨਿਰੇ ਸੂਹੇ ਕੱਪੜੇ ਪਾਉਂਦੀ ਹਾਂ। ਨਿਮਰਤਾ 'ਚ ਮਹਾਰਾਜ ਕਹਿ ਰਹੇ ਆ ਵੀ ਮੇਰੇ ਕੋਲ ਬਸ ਆ ਲੀੜੇ ਕੱਪੜੇ ਹੀ ਆ, ਬਾਹਰਲਾ ਵਿਖਾਵਾ ਹੀ ਆ। ਵੇਸੀ ਸ਼ੋਹ ਨਾ ਪਾਈਐ ਕਰ ਕਰ ਵੇਸ ਰਹੀ। ਪਰ ਨਿਰੇ ਵੇਸਾਂ ਨਾਲ ਖਸਮ ਪ੍ਰਭੂ ਨਹੀਂ ਮਿਲਦਾ, ਮੈਂ ਵੇਸ਼ ਕਰ ਕਰਕੇ ਥੱਕ ਗਈ ਹਾਂ। ਕਦੇ ਘਰ ਵਾਲੇ ਕਹਿੰਦੇ ਆ ਵੀ ਜਿਹੜੀ ਸਾਡੀ ਨੂੰਹ ਆ ਨਾ, ਇਹਨੂੰ ਡਰੈਸ ਬਾਰੇ ਬਹੁਤ ਜਾਣਕਾਰੀ ਆ, ਇਹਨੇ ਤੇ ਡਰੈਸ ਡਿਜ਼ਾਇਨਿੰਗ ਦਾ ਕੋਰਸ ਕੀਤਾ ਵਾ, ਆਪੇ ਲੀੜੇ ਸੀ ਲੈਂਦੀ ਆ, ਇਹਨੂੰ ਲੀੜੇ ਪਾਉਣ ਦਾ ਬੜਾ ਸਲੀਕਾ ਹੈ, ਕਿਹੜੇ ਮੌਕੇ 'ਤੇ ਕਿਹੜਾ ਰੰਗ ਪਾਉਣਾ, ਕਿੱਦਾਂ ਦਾ ਸਾਰਾ ਇਹਦਾ ਲਾਈਫ ਸਟਾਈਲ ਇੰਨਾ ਵਧੀਆ ਵੀ ਇੱਦਾਂ ਦਾ ਤਾਂ ਪਤਾ ਹੀ ਕਿਸੇ ਨੂੰ ਨਹੀਂ। ਇਹਨਾਂ ਗੱਲਾਂ ਦੀ ਕੋਈ ਏਡੀ ਮਹਾਨਤਾ ਨਹੀਂ ਹੁੰਦੀ। ਤੇ ਉਹ ਬਾਅਦ 'ਚ ਬੀਬੀਆਂ ਭੈਣਾਂ ਪਰਿਵਾਰ ਦੀਆਂ ਗੱਲਾਂ ਕਰਦੀਆਂ, ਕਹਿੰਦੇ ਇਹਦੇ ਪੱਲੇ ਬਸ ਲੀੜੇ ਕੱਪੜੇ ਹੀ ਆ, ਇਹਦੇ ਕੋਲ ਬਸ ਹਾਰ ਸ਼ਿੰਗਾਰ ਹੀ ਆ, ਹੋਰ ਇਹਦੇ 'ਚ ਗੁਣ ਕੋਈ ਨਹੀਂ ਹੈ। ਇਸੇ ਤਰ੍ਹਾਂ ਧਾਰਮਿਕ ਦੁਨੀਆ 'ਚ ਕਿਹਾ ਜਾਂਦਾ, ਇਹਦੇ ਕੋਲ ਬਸ ਕੱਪੜੇ ਹੀ ਆ, ਇਹਦੇ ਕੋਲ ਬਸ ਕਿਰਪਾਨਾਂ ਕਕਾਰ, ਬਸ ਇਹੀ ਕੁਛ ਹੀ ਆ, ਇਹਦੇ ਕੋਲ ਵੈਸੇ ਕੋਈ ਲਿਆਕਤ ਨਹੀਂ, ਵੈਸੇ ਕੋਈ ਸਿਆਣਪ ਨਹੀਂ, ਵੈਸੇ ਇਹਦੀ ਬੋਲੀ ਸਟੇਜ ਤੋਂ ਥੱਲੇ ਉਤਰ ਕੇ ਕੌੜੀ ਆ। ਤੋ ਕਹਿਣ ਦਾ ਭਾਵ ਇਹ ਮਹਾਰਾਜ ਸਮਝਾਉਂਦੇ ਆ ਵੀ ਇਹ ਵੇਸ ਧਾਰਨ ਕਰ ਕਰਕੇ ਰੱਬ ਖੁਸ਼ ਨਹੀਂ ਹੁੰਦਾ। ਨਾਨਕ ਤਿਨੀ ਸ਼ੋਹ ਪਾਇਆ ਜਿਨੀ ਗੁਰ ਕੀ ਸਿੱਖ ਸੁਣੀ। ਹੇ ਨਾਨਕ, ਖਸਮ ਉਹਨਾਂ ਨੂੰ ਮਿਲਦਾ ਜਿਨ੍ਹਾਂ ਨੇ ਸਤਿਗੁਰੂ ਦੀ ਸਿੱਖਿਆ ਸੁਣੀ ਹੈ। ਜੋ ਤਿਸ ਭਾਵੈ ਸੋ ਥੀਐ ਇਨ ਬਿਧ ਕੰਤ ਮਿਲੀ। ਜਦੋਂ ਜੀਵ ਇਸਤਰੀ ਇਸ ਅਵਸਥਾ ਤੇ ਅੱਪੜ ਜਾਏ ਕਿ ਜੋ ਪ੍ਰਭੂ ਨੂੰ ਭਾਉਂਦਾ ਉਹੀ ਹੁੰਦਾ, ਤਾਂ ਇਸ ਤਰ੍ਹਾਂ ਉਹ ਖਸਮ ਪ੍ਰਭੂ ਨੂੰ ਮਿਲ ਪੈਂਦੀ ਆ। ਰੱਬ ਦੇ ਜੇ ਭਾਣੇ ਵਿੱਚ ਰਹਿਣ ਲੱਗ ਪਈਏ ਵੀ ਜੋ ਵਾਹਿਗੁਰੂ ਜੀ ਨੂੰ ਭਾਉਂਦਾ ਉਸੇ ਤਰ੍ਹਾਂ ਹੀ ਹੋ ਰਿਹਾ। ਪੌੜੀ। ਹੁਕਮੀ ਸ੍ਰਿਸ਼ਟ ਸਾਜੀਅਨ ਬਹੁ ਭਿਤ ਸੰਸਾਰਾ। ਉਸ ਪ੍ਰਭੂ ਨੇ ਇਹ ਸ੍ਰਿਸ਼ਟੀ, ਇਹ ਸੰਸਾਰ ਆਪਣੇ ਹੁਕਮ ਅਨੁਸਾਰ ਕਈ ਕਿਸਮਾਂ ਦਾ ਵਾਹਿਗੁਰੂ ਨੇ ਸੰਸਾਰ ਬਣਾਇਆ। ਇਸ ਸੰਸਾਰ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਤੇਰਾ ਹੁਕਮ ਨ ਜਾਪੀ ਕੇਤੜਾ, ਸੱਚੇ ਅਲਖ ਅਪਾਰਾ। ਹੇ ਸੱਚੇ, ਹੇ ਅਲਖ, ਹੇ ਬੇਅੰਤ ਪ੍ਰਭੂ, ਇਹ ਸਮਝ ਨਹੀਂ ਪੈਂਦੀ ਕਿ ਤੇਰਾ ਹੁਕਮ ਕਿੱਡਾ ਕੁ ਬਲਵਾਨ ਹੈ। ਤੁਹਾਡੇ ਹੁਕਮ ਵਿੱਚ ਵਾਹਿਗੁਰੂ ਜੀ ਕੀ ਕੁਝ ਵਾਪਰ ਰਿਹਾ ਤੇ ਕੀ ਕੁਝ ਵਾਪਰ ਜਾਣਾ, ਇਹਦਾ ਵਾਹਿਗੁਰੂ ਜੀ ਕਿਸੇ ਨੇ ਅੰਤ ਨਹੀਂ ਪਾਇਆ। ਸਤਿਗੁਰੂ ਜੀ, ਤੁਹਾਡਾ ਹੁਕਮ ਬੜਾ ਕਰੜਾ, ਡਾਢਾ, ਬਲਵਾਨ ਆ। ਤੁਹਾਡੇ ਹੁਕਮ ਵਿੱਚ ਉਹ ਕੁਛ ਹੋ ਜਾਂਦਾ ਜੋ ਕੁਛ ਲੋਕਾਂ ਨੇ ਸੋਚਿਆ ਵੀ ਨਾ ਹੋਵੇ। ਜਿੰਨਾ ਚਿਰ ਬੰਦਾ ਜਿਉਂਦਾ ਰਹਿੰਦਾ ਤੇ ਕੋਲ ਤਾਕਤ ਆਏ, ਕਹਿੰਦਾ ਵੀ ਮੇਰੇ ਜਿੰਨਾ ਕੋਈ ਬਲਵਾਨ ਨਹੀਂ। ਪਰ ਕਦੋਂ ਵਾਹਿਗੁਰੂ ਜੀ ਨੇ ਅਰਸ਼ ਦੇ ਵਿੱਚ ਉੱਡਣ ਵਾਲੇ ਨੂੰ ਫਰਸ਼ ਤੇ ਸੁੱਟ ਲੈਣਾ, ਕੋਈ ਪਤਾ ਨਹੀਂ ਲੱਗਦਾ। ਤੇ ਕਦੋਂ ਵਾਹਿਗੁਰੂ ਜੀ ਨੇ ਫਰਸ਼ ਦੇ ਉੱਤੇ ਰੁਲਣ ਵਾਲੇ ਨੂੰ ਅਰਸ਼ ਦੇ ਉੱਤੇ ਪਹੁੰਚਾ ਦੇਣਾ, ਇਹ ਕੋਈ ਪਤਾ ਨਹੀਂ ਲੱਗਦਾ ਕਦੋਂ ਕੀ ਵਾਪਰ ਜਾਣਾ। ਹੇ ਵਾਹਿਗੁਰੂ ਜੀ, ਤੁਹਾਡਾ ਹੁਕਮ ਜਿਹੜਾ ਬੜਾ ਬਲਵਾਨ ਆ। ਇਕਨਾ ਨੂੰ ਤੂੰ ਮੇਲ ਲਹਿ ਗੁਰ ਸ਼ਬਦ ਵਿਚਾਰਾ। ਕਈਆਂ ਜੀਵਾਂ ਨੂੰ ਤੂੰ ਗੁਰ ਸ਼ਬਦ ਵਿੱਚ ਜੋੜ ਕੇ ਆਪਣੇ ਨਾਲ ਮਿਲਾ ਲੈਂਦਾ। ਕਈਆਂ ਤੇ ਇੰਨੀ ਤੂੰ ਵਾਹਿਗੁਰੂ ਜੀ ਪਰਮਾਤਮਾ ਤੁਸੀਂ ਬਖਸ਼ਿਸ਼ ਕਰਦੇ ਹੋ, ਕਈਆਂ ਨੂੰ ਆਪਣੇ ਸ਼ਬਦ 'ਚ ਜੋੜ ਲੈਂਦੇ ਹੋ, ਉਹਨਾਂ ਦੇ ਹਿਰਦੇ 'ਚ ਪਿਆਰ ਪੈਦਾ ਕਰ ਦਿੰਦੇ ਹੋ, ਉਹ ਵਾਹਿਗੁਰੂ ਜੀ ਤੁਹਾਡੇ ਨਾਲ ਮਿਲ ਜਾਂਦੇ ਨੇ। ਸੱਚ ਰਤੇ ਸੇ ਨਿਰਮਲੇ ਹਉਮੈ ਤਜ ਵਿਕਾਰਾ। ਉਹ ਹਉਮੈ ਰੂਪ ਵਿਕਾਰ ਤਿਆਗ ਕੇ ਤੇਰੇ ਨਾਮ ਰੰਗ ਵਿੱਚ ਰੰਗੇ ਜਾਂਦੇ ਨੇ ਤੇ ਪਵਿੱਤਰ ਹੋ ਜਾਂਦੇ ਨੇ। ਸਭ ਤੋਂ ਪਹਿਲਾਂ ਛੱਡਣੀ ਪੈਂਦੀ ਆ ਹਉਮੈ ਹੰਕਾਰ, ਜਿਹੜਾ ਹਉਮੈ ਜਾਈ ਤਾਂ ਕੰਤ ਸਮਾਈ। ਹਉਮੈ ਚਲੇ ਜਾਵੇ, ਕੰਤ ਦੇ ਵਿੱਚ ਸਮਾਈ ਹੋ ਜਾਂਦੀ ਆ। ਹਉਮੈ ਚਲੀ ਜਾਵੇ, ਰੱਬ ਦੇ ਵਿੱਚ ਵੀ ਮਿਲ ਜਾਂਦੇ ਆ। ਹਉਮੈ ਛੱਡ ਦਈਏ, ਸਾਰੇ ਰਿਸ਼ਤੇ ਨਾਤੇ ਵੀ ਸਾਡੇ ਚੰਗੇ ਨਿਭਣ ਲੱਗ ਜਾਂਦੇ ਨੇ। ਜੇ ਬੰਦਾ ਇਹੋ ਕਹੀ ਜਾਵੇ ਵੀ ਮੈਂ ਬਹੁਤ ਕੁਆਲੀਫਾਈਡ ਆ, ਮੈਂ ਬਹੁਤ ਪੜ੍ਹਿਆ ਲਿਖਿਆ, ਜੇ ਮੁੰਡਾ ਦੋਵੇਂ ਜਣੇ ਇਹੋ ਗੱਲ ਕਹੀ ਜਾਣ, ਕੁੜੀ ਕਵੇ ਨਹੀਂ ਮੈਂ ਤੇਰੇ ਤੋਂ ਜ਼ਿਆਦਾ ਪੜ੍ਹੀ ਲਿਖੀ ਆ, ਤੇ ਮੁੰਡਾ ਕਵੇ ਤੂੰ ਪੜ੍ਹੀ ਜ਼ਿਆਦਾ ਹੋਵੇਂਗੀ, ਐਕਸਪੀਰੀਅੰਸ ਮੇਰਾ ਜ਼ਿਆਦਾ, ਕੈਨੇਡਾ 'ਚ ਮੈਂ ਤੇਰੇ ਤੋਂ ਪਹਿਲਾਂ ਦਾ ਆਇਆ, ਤੈਨੂੰ ਨਹੀਂ ਪਤਾ ਕਿਸੇ ਗੱਲ ਦਾ। ਜੇ ਇਹਨਾਂ ਗੱਲਾਂ 'ਤੇ ਇੱਕ ਦੂਜੇ ਨਾਲ ਤਕਰਾਰ ਕਰੀ ਜਾਣ ਤੇ ਉਹਨਾਂ ਦੇ ਰਿਸ਼ਤੇ ਕੋਈ ਨਹੀਂ ਨਿਭਦੇ। ਫਿਰ ਉਹਨਾਂ ਨੂੰ ਪੁੱਛੀਏ ਸਾਲ ਕੁ ਬਾਅਦ ਵੀ ਕਿੱਦਾਂ ਵਿਆਹ ਤੁਹਾਡਾ ਇੱਥੇ ਗੁਰਦੁਆਰਾ ਸਾਹਿਬ ਹੀ ਹੋਇਆ ਸੀ, ਠੀਕ ਠਾਕ ਚੱਲਦਾ? ਉਹ ਕਹਿੰਦੇ ਨਹੀਂ, ਅਸੀਂ ਬ੍ਰੇਕਅਪ ਕਰ ਲਿਆ, ਸਾਡੀ ਨਿਭੀ ਨਹੀਂ। ਕਿਉਂ? ਕਿਉਂਕਿ ਦੋਵੇਂ ਇੱਕ ਦੂਜੇ ਨੂੰ ਸਿਆਣਾ ਸਮਝਦੇ ਸੀ, ਦੋਵਾਂ ਦੇ ਹੰਕਾਰ ਕਰਦੇ ਸੀ। ਤੇ ਜੇ ਉਹ ਨਿਮਰਤਾ ਨਾਲ ਰਹਿੰਦੇ, ਇੱਕ ਦੂਜੇ ਦਾ ਸਤਿਕਾਰ ਕਰਦੇ, ਇੱਕ ਦੂਜੇ ਦੀ ਗੱਲ ਨੂੰ ਪਿਆਰ ਨਾਲ ਸੁਣਦੇ, ਇੱਕ ਅਦੀਬ ਦੇ ਬਚਨ ਨੇ, ਇੱਕ ਸਿਆਣੇ ਵਿਦਵਾਨ ਦੇ ਬਚਨ ਨੇ। ਉਹ ਬਚਨ ਇਹ ਨੇ, ਜੇ ਤੁਸੀਂ ਆਪਣੇ ਦੁਸ਼ਮਣ ਦੀ ਗੱਲ ਵੀ ਪਿਆਰ ਨਾਲ ਸੁਣਨ ਲੱਗ ਜਾਓ ਨਾ, ਤੁਹਾਡਾ ਦੁਸ਼ਮਣ ਤੁਹਾਡੇ ਨਾਲ ਈਰਖਾ ਦਵੈਸ਼ ਕਰਨ ਵਾਲਾ ਵੀ ਹੋਵੇ, ਉਹ ਵੀ ਤੁਹਾਡਾ ਮਿੱਤਰ ਬਣ ਜਾਂਦਾ। ਕਿਉਂ? ਉਹ ਕਹਿੰਦਾ ਵੀ ਮੇਰੀ ਕਿੰਨੀ ਧਿਆਨ ਨਾਲ ਮੇਰੀ ਗੱਲ ਸੁਣੀ ਜਾ ਰਹੀ ਆ। ਇਸੇ ਤਰ੍ਹਾਂ ਸਾਡੇ ਰਿਸ਼ਤੇਦਾਰਾਂ ਤੇ ਪਰਿਵਾਰਾਂ ਦੇ ਵਿੱਚ ਆ, ਜੇ ਅਸੀਂ ਇੱਕ ਦੂਜੇ ਦੀ ਗੱਲ ਸਤਿਕਾਰ ਨਾਲ ਸੁਣਨ ਲੱਗ ਜਾਈਏ, ਸਾਡੀਆਂ ਬਹੁਤੀਆਂ ਜਿਹੜੀਆਂ ਉਲਝਣਾਂ ਮਸਲੇ ਆ, ਉਹ ਇਸੇ ਤਰੀਕੇ ਦੇ ਨਾਲ ਹੀ ਜਿਹੜੇ ਉਹ ਸੋਲਵ ਹੋ ਜਾਂਦੇ ਆ। ਇਹ ਠੀਕ ਆ ਵੀ ਜਨਰੇਸ਼ਨ ਚੇਂਜ ਹੋ ਗਈ ਆ, ਅਸੀਂ ਤੁਸੀਂ ਜਿਹੜੇ ਵੱਡੀਆਂ ਉਮਰਾਂ ਵਾਲੇ ਓਨੇ ਕੁਆਲੀਫਾਈਡ ਨਹੀਂ ਆ, ਓਨੇ ਪੜ੍ਹੇ ਲਿਖੇ ਨਹੀਂ ਆ, ਬੱਚਿਆਂ ਨੇ ਹਾਇਰ ਐਜੂਕੇਸ਼ਨ ਪ੍ਰਾਪਤ ਕਰ ਲਈ ਆ, ਪਰ ਜੇ ਬੱਚੇ ਇਹ ਗੱਲ ਸੁਣਨ ਵੀ ਤਾਂ ਵੀ ਸਾਡੇ ਮਾਪੇ ਨੇ, ਅਸੀਂ ਉਹਨਾਂ ਦੀ ਗੱਲ ਪਿਆਰ ਨਾਲ ਸੁਣਨੀ ਆ, ਤੇ ਇਹਦੇ ਵਿੱਚ ਫਿਰ ਮਾਪਿਆਂ ਦੀਆਂ ਦਿਲੋਂ ਅਸੀਸਾਂ ਜਿਹੜੀਆਂ ਆਪਣੇ ਬੱਚਿਆਂ ਦੇ ਵਾਸਤੇ ਨਿਕਲਦੀਆਂ ਨੇ, ਉਹਨਾਂ ਨੂੰ ਇੰਨੀ ਜ਼ਿਆਦਾ ਪੋਜ਼ੀਟਿਵਿਟੀ ਮਿਲਦੀ ਆ, ਇੰਨਾ ਜ਼ਿਆਦਾ ਉਹਨਾਂ ਨੂੰ ਖੁਸ਼ੀ ਹੁੰਦੀ ਆ ਵੀ ਜਿਹੜੀ ਕੋਈ ਵੀ ਫਾਦਰ ਡੇ ਜਾਂ ਮਦਰਜ਼ ਡੇ 'ਤੇ ਕੋਈ ਵੀ ਜਿਹੜਾ ਗਿਫਟ ਆ ਨਾ, ਉਹਨਾਂ ਨੂੰ ਉਹ ਖੁਸ਼ੀ ਨਹੀਂ ਦੇ ਸਕਦਾ। ਤੇ ਜੇ ਬੱਚੇ ਆਪਣੇ ਮਾਤਾ ਪਿਤਾ ਦੀ ਗੱਲ ਹੀ ਧਿਆਨ ਨਾਲ ਸੁਣਨ ਲੱਗ ਜਾਣ, ਮੰਨਣੀ ਸੈਕਿੰਡ ਆ। ਸਭ ਤੋਂ ਪਹਿਲਾਂ ਵੀ ਮੰਨ ਲਓ ਨਿਆਣਿਆਂ ਨੇ ਪ੍ਰੋਗਰਾਮ ਬਣਾਇਆ ਵੀ ਅਸੀਂ ਬੀਚ 'ਤੇ ਘੁੰਮਣ ਜਾਣਾ, ਅਸੀਂ ਖੁਦ ਆਪਣੇ ਨਿਆਣਿਆਂ ਨੂੰ ਕਹਿੰਦੇ ਰਹਿੰਦੇ ਹਾਂ, ਤੇ ਮਾਤਾ ਪਿਤਾ ਜਦੋਂ ਜਾਣ ਲੱਗਦੇ ਨਾ, ਤੇ ਮਾਤਾ ਪਿਤਾ ਪੁੱਛਦੇ ਕਿੱਥੇ ਚੱਲੇ ਹੋ? ਉਹ ਕਹਿੰਦੇ ਲੌਂਗ ਵੀਕਐਂਡ ਸ਼ੁਰੂ ਹੋ ਗਿਆ, ਅਸੀਂ ਫਲਾਨੇ ਸਮੁੰਦਰ 'ਤੇ ਘੁੰਮਣ ਚੱਲੇ ਹਾਂ। ਤੇ ਮਾਤਾ ਪਿਤਾ ਨੇ ਕੀ ਕਹਿਣਾ ਹੁੰਦਾ, ਉਹਨਾਂ ਨੇ ਕਿਹੜਾ ਰੋਕ ਲੈਣਾ ਹੁੰਦਾ, ਤਿਆਰੀ ਤਿਆਰ ਕੀਤੀ ਹੁੰਦੀ ਆ, ਉਹ ਸਾਰਾ ਸਮਾਨ ਪੈਕ ਕੀਤਾ ਹੁੰਦਾ, ਕੀ ਖਾਣਾ ਕੀ ਪੀਣਾ, ਸਾਰੀ ਤਿਆਰੀ ਹੁੰਦੀ, ਗੱਡੀ ਤਿਆਰ ਹੁੰਦੀ ਆ। ਤੇ ਮਾਤਾ ਪਿਤਾ ਨੂੰ ਬਸ ਇੰਨਾ ਕਹਿ ਦੇਣੀ ਅਸੀਂ ਘੁੰਮਣ ਚੱਲੇ ਹਾਂ। ਤੇ ਪਿਤਾ ਨੇ ਬਸ ਇੱਕ ਦੋ ਗੱਲਾਂ ਕਹਿਣੀਆਂ ਹੁੰਦੀਆਂ, ਧਿਆਨ ਨਾਲ ਰਿਹੋ, ਸਮੁੰਦਰ ਵਿੱਚ ਗਾਂਹ ਨਾ ਵੜਦੇ ਜਾਇਓ, ਕਈਆਂ ਵਾਰੀ ਪੈਰ ਫਿਸਲ ਜਾਂਦਾ ਹੁੰਦਾ ਵਾ, ਕਈ ਥਾਵਾਂ 'ਤੇ ਪਾਣੀ ਡੂੰਘਾ ਹੁੰਦਾ ਵਾ, ਐਵੇਂ ਕਿਤੇ ਹਨੇਰਾ ਨਾ ਕਰਕੇ ਆਇਓ, ਟਾਈਮ ਨਾਲ ਵਾਪਸ ਆ ਜਾਇਓ। ਚਾਰ ਕੁ ਗੱਲਾਂ ਹੁੰਦੀਆਂ ਨੇ। ਤੇ ਨਿਆਣੇ ਕਹਿ ਦੇਣ ਹਾਂਜੀ ਠੀਕ, ਅਸੀਂ ਧਿਆਨ ਰੱਖਾਂਗੇ, ਸਾਰੇ ਮਸਲੇ ਹੱਲ। ਤੇ ਜੇ ਉਹ ਗੱਲ ਹੀ ਨਾ ਸੁਣਨ, ਸਾਨੂੰ ਪਤਾ ਵਾ ਇੱਥੇ ਸਾਰੇ ਸੇਫਟੀ ਇੰਸਟਰੂਮੈਂਟ ਲੱਗੇ ਹੁੰਦੇ ਆ ਨਾਲ, ਸਾਨੂੰ ਸਾਰਾ ਪਤਾ ਆਪਣਾ, ਤੁਸੀਂ ਗਿਆਨ ਆਪਣੇ ਕੋਲ ਰੱਖੋ, ਕੋਈ ਪਿੰਡ ਦਾ ਛੱਪੜ ਨਹੀਂ ਵੀ ਜਿਹਦੇ 'ਚ ਡੁੱਬ ਜਾਂਗੇ। ਵੈਸੇ ਇੱਦਾਂ ਦੇ ਇੰਸੀਡੈਂਟ ਹਨ, ਉਹ ਮੇਰੇ ਕੋਲ ਸਮਾਂ ਨਹੀਂ ਵੀ ਮੈਂ ਤੁਹਾਨੂੰ ਸੁਣਾਵਾਂ, ਇੱਦਾਂ ਦੇ ਇੰਸੀਡੈਂਟ ਆਲਰੇਡੀ ਹੋ ਜਾਂਦੇ ਨੇ, ਪਰ ਤਾਂ ਵੀ ਮੈਂ ਹੁਣ ਗੱਲ ਚੱਲੀ ਸੰਖੇਪ 'ਚ ਸੁਣਾਵਾਂ। ਐਬਸਫੋਰਡ ਦੇ ਇਲਾਕੇ 'ਚ ਇੱਕ ਨਗਰ ਕੀਰਤਨ ਹੋਇਆ ਤੇ ਨਗਰ ਕੀਰਤਨ ਤੋਂ ਬਾਅਦ ਇੱਕ ਮਾਮਾ ਸੀ ਤੇ ਇੱਕ ਭਣੇਵਾਂ ਸੀ ਤੇ ਲਗਭਗ ਉਹਨਾਂ ਦੀ ਉਮਰ ਸੇਮ ਸੀ। ਉਹਨਾਂ ਨੇ ਆਪਣੀ ਮਾਤਾ ਨੂੰ ਕਿਹਾ ਵੀ ਇੱਥੇ ਨਗਰ ਕੀਰਤਨ 'ਤੇ ਆਏ ਆ ਤੇ ਲਾਗੇ ਇੱਥੇ ਬੀਚ ਆ ਤੇ ਆਪਾਂ ਉੱਥੇ ਵੀ ਘੁੰਮ ਆਈਏ, ਗਰਮੀਆਂ ਦੇ ਦਿਨ ਆ ਤੇ ਆਪਾਂ ਨਾਲੇ ਉੱਥੇ ਨਹਾ ਆਵਾਂਗੇ ਤੇ ਫਰੈਸ਼ ਹੋ ਜਾਵਾਂਗੇ, ਸਾਰਾ ਦਿਨ ਆਪਾਂ ਸੇਵਾ ਕਰਦੇ ਰਹੇ ਹਾਂ। ਮਾਤਾ ਕਹਿਣ ਲੱਗੀ ਵੀ ਪੁੱਤਰ ਉੱਤੋਂ ਤੇ ਹਨੇਰਾ ਹੋਇਆ ਵਾ, ਤੇ ਫਿਰ ਕਿਸੇ ਦਿਨ ਸਪੈਸ਼ਲ ਪ੍ਰੋਗਰਾਮ ਬਣਾ ਕੇ ਦਿਨੇ ਆ ਜਿਓ। ਉਹਨਾਂ ਨੇ ਜਿੱਦ ਕੀਤੀ ਨਹੀਂ ਜਾਣਾ ਹੀ ਜਾਣਾ, ਚਲੇ ਗਏ।
ਇੱਥੇ ਤੁਹਾਨੂੰ ਪਤਾ, ਜਿਹੜੇ ਸਾਡੇ ਭਰਾ ਇੱਥੇ ਕਈ ਸਾਲਾਂ ਤੋਂ ਰਹਿੰਦੇ ਆ, ਵੀ ਜਿਹੜੀਆਂ ਝੀਲਾਂ, ਬੀਚ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਪ੍ਰਾਈਵੇਟ ਪ੍ਰਾਪਰਟੀਆਂ, ਕਈ ਲੋਕਾਂ ਨੇ ਆਪਣੇ ਇਸ ਤਰ੍ਹਾਂ ਦੇ ਪਾਰਕ ਖੋਲ੍ਹੇ, ਥੋੜ੍ਹੀ ਜਿਹੀ ਉਹਦੀ ਫੀਸ ਹੁੰਦੀ ਆ ਤੇ ਉਹਦੇ 'ਚ ਲੋਕੀ ਜਾ ਕੇ ਤੇ ਆਪਣਾ ਐਂਟਰਟੇਨਮੈਂਟ ਕਰਦੇ, ਨਹਾਉਂਦੇ, ਕਿਸ਼ਤੀਆਂ ਤੇ ਤੈਰਦੇ, ਜੋ ਵੀ ਕਰਦੇ। ਮਾਤਾ ਨੇ ਮਨ੍ਹਾ ਕੀਤਾ, ਬੱਚੇ ਨਹੀਂ ਮੰਨੇ। ਸ਼ਾਮ ਦਾ ਸਮਾਂ ਸੀ, ਉੱਤੋਂ ਰਾਤ ਪੈਣੀ ਸ਼ੁਰੂ ਹੋ ਗਈ ਸੀ ਤੇ ਉਹ ਮਾਤਾ ਦਾ ਜਿਹੜਾ ਬੇਟਾ ਸੀ ਨੌਜਵਾਨ, ਉਹ ਸਮੁੰਦਰ 'ਚ ਵੜ ਗਿਆ। ਸਮੁੰਦਰ ਦੇ ਵਿੱਚ ਉਹ ਥਾਂ ਸੀ ਜਿੱਥੇ ਕਿਸੇ ਸਮੇਂ ਵਿੱਚ ਆਣ ਕੇ ਸਮੁੰਦਰੀ ਜਹਾਜ਼ ਲੱਗਦੇ ਹੁੰਦੇ ਸੀ। ਉੱਥੋਂ ਥਾਂ ਜ਼ਿਆਦਾ ਡੂੰਘਾ ਸੀ ਤੇ ਉਹ ਬੱਚਾ ਨਹਾਉਂਦਾ ਨਹਾਉਂਦਾ ਉੱਧਰ ਨੂੰ ਚਲਿਆ ਗਿਆ ਤੇ ਥੱਲੇ ਉਹ ਇੱਕਦਮ ਥਾਂ ਡੂੰਘਾ ਆ ਗਿਆ, ਉਹ ਵਿਚਾਰਾ ਡੁੱਬ ਗਿਆ। ਘਰ ਵਾਲਿਆਂ ਨੇ, ਮਾਤਾ ਨੇ ਸੋਚਿਆ ਵੀ ਸ਼ਾਇਦ ਇਹਨੇ ਚੁੱਭੀ ਮਾਰੀ ਹੋਣੀ ਵੀ ਫਿਰ ਨਿਕਲ ਆਊਗਾ। ਨਾ ਨਿਕਲਿਆ ਗਿਆ। ਲਾਗੇ ਉਹਦਾ ਮਾਮਾ ਨਹਾਉਂਦਾ ਪਿਆ ਸੀ, ਓਨੀ ਉਮਰ ਦਾ, ਉਹਨੂੰ ਬਚਾਉਣ ਵਾਸਤੇ ਗਿਆ, ਉਹ ਵੀ ਵਿੱਚ ਡੁੱਬ ਗਿਆ। ਰੌਲਾ ਪਿਆ, ਆਲੇ ਦੁਆਲੇ ਜਿਹੜੇ ਦੋ ਚਾਰ ਲੋਕ ਸੀ ਉਹਨਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ। ਪਾਣੀ ਦੇ ਵਿੱਚ ਮਿੱਟੀ, ਰੇਤ ਆਦਿਕ ਜੋ ਵੀ ਘੁਲ ਗਈ, ਪਾਣੀ ਗੰਧਲਾ ਹੋ ਗਿਆ, ਕੁਛ ਵੀ ਉੱਥੇ ਲੱਭਿਆ ਨਾ। ਰਾਤ ਨੂੰ ਪੁਲਿਸ ਆਈ, ਲੱਭਦੇ ਰਹੇ ਪਰ ਲੱਭਿਆ ਕੁਛ ਨਾ। ਸਵੇਰ ਹੋਣ ਤੇ ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਉਹ ਤੈਰ ਕੇ ਉੱਤੇ ਆਈਆਂ। ਕਹਿਣ ਦਾ ਭਾਵ ਵੀ ਉਸ ਬੀਬੀ ਨੂੰ ਮੈਂ ਆਪ ਮਿਲਿਆ ਸਰੀ ਦੇ ਵਿੱਚ, ਤੇ ਉਸ ਬੀਬੀ ਦੀਆਂ ਅੱਖਾਂ ਦੇ ਸਾਹਮਣੇ ਉਹਦਾ ਨੌਜਵਾਨ ਪੁੱਤਰ ਵੀ ਤੇ ਉਹਦਾ ਭਰਾ ਵੀ ਦੋਵੇਂ ਪਾਣੀ 'ਚ ਡੁੱਬ ਗਏ। ਮਾਤਾ ਪਿਤਾ ਨੇ ਹਦਾਇਤਾਂ ਹੀ ਦੇਣੀਆਂ ਹੁੰਦੀਆਂ ਵਾ, ਆਹ ਕੰਮ ਨਾ ਕਰੋ, ਤੇ ਅਸੀਂ ਆਪਣੇ ਵਿਰਸੇ ਨੂੰ ਭੁੱਲਦੇ ਜਾਂਦੇ ਹਾਂ। ਔਲੇ ਦਾ ਖਾਧਾ ਤੇ ਸਿਆਣੇ ਦਾ ਆਖਿਆ, ਬਾਅਦ 'ਚ ਫਿਰ ਚੇਤਾ ਆਉਂਦਾ ਵੀ ਜੇ ਮਾਂ ਦੇ ਆਖੇ ਲੱਗ ਜਾਂਦੇ ਤੇ ਖੌਰੇ ਇੱਦਾਂ ਨਾ ਹੀ ਹੁੰਦਾ। ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੈ ਸਜਾਏ। ਵਾਹਿਗੁਰੂ ਜੀ ਨੇ ਫਿਰ ਬਖਸ਼ਿਸ਼ ਕੀਤੀ। ਨੌਜਵਾਨ ਮੁੰਡਾ ਜਿਹੜਾ ਸੀ ਉਹ ਇਸ ਤਰ੍ਹਾਂ ਪਾਣੀ 'ਚ ਡੁੱਬ ਗਿਆ ਸੀ। ਵਾਹਿਗੁਰੂ ਨੇ ਫਿਰ ਉਹਨਾਂ ਦੀ ਕੁੱਖ ਨੂੰ ਭਾਗ ਲਾਇਆ ਤੇ ਉਹਨਾਂ ਦੇ ਘਰ ਹੁਣ ਦੋ ਬੱਚੇ ਜੋੜੇ ਹੋਏ ਨੇ, ਨਿੱਕੇ ਨਿੱਕੇ ਬੱਚੇ ਨੇ। ਚਲੋ ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀ ਬਖਸ਼ਣ। ਰਹੋ ਵਿਚਾਰ। ਮੇਰਾ ਕਹਿਣ ਦਾ ਭਾਵ ਹੈ ਵੀ ਗੁਰੂ ਦਾ ਹੁਕਮ ਮੰਨੀਏ, ਅਸੀਂ ਵੀ ਸੋਹਣੇ ਲੱਗਦੇ ਹਾਂ, ਤੇ ਜੇ ਪਤੀ ਪਤਨੀ ਇੱਕ ਦੂਜੇ ਦੀ ਗੱਲ ਮੰਨਣ, ਇੱਕ ਦੂਜੇ ਦੀ ਰਿਸਪੈਕਟ ਕਰਨ, ਤੇ ਉਹਨਾਂ ਦੇ ਵੀ ਜਿਹੜੇ ਰਿਸ਼ਤੇ ਨੇ ਉਹ ਵਧੀਆ ਨਿਭਦੇ ਨੇ। ਇਕਨਾ ਨੂੰ ਤੂੰ ਮੇਲ ਲਹਿ ਗੁਰ ਸ਼ਬਦ ਵਿਚਾਰਾ, ਸੱਚ ਰਤੇ ਸੇ ਨਿਰਮਲੇ ਹਉਮੈ ਤਜ ਵਿਕਾਰਾ। ਪਰ ਇਹਦੇ ਵਾਸਤੇ ਹਉਮੈ ਤਜਣੀ ਪੈਂਦੀ ਆ, ਹੰਕਾਰ ਤਜਣਾ ਪੈਂਦਾ। ਜਿਸ ਤੂੰ ਮੇਲਹਿ ਸੋ ਤੁਧ ਮਿਲੈ ਸੋਈ ਸਚਿਆਰਾ। ਹੇ ਪ੍ਰਭੂ, ਜਿਸ ਨੂੰ ਤੂੰ ਮਿਲਦਾ ਹੈ ਉਹ ਤੈਨੂੰ ਮਿਲਦਾ ਹੈ, ਉਹੀ ਸੱਚ ਦਾ ਵਪਾਰੀ ਆ, ਜਿਹਦੇ ਉੱਤੇ ਵਾਹਿਗੁਰੂ ਜੀ ਕਿਰਪਾ ਕਰਕੇ ਤੁਸੀਂ ਉਹਨੂੰ ਆਪਣੇ ਨਾਲ ਮੇਲ ਲੈਂਦੇ ਹੋ, ਉਸ ਮਨੁੱਖ ਦੀ ਜਿਹੜੀ ਜ਼ਿੰਦਗੀ ਆ ਉਹ ਸਵਰਗ ਹੋ ਜਾਂਦੀ ਹੈ। ਅੱਜ ਦੇ ਵਕਤ ਸਾਧ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਸਮੇਂ ਦੀ ਸਮਾਪਤੀ ਹੋ।